5 ਸਾਲ ਦਾ ਸਮਾਂ ਕਰੀਬ ਕਰੀਬ ਹੋਣ ਵਾਲਾ ਆ, ਅਗਲੇ ਮਤਲਬ ਸਾਲ ਜਿਹੜੀਆਂ ਵੋਟਾਂ ਵੀ ਹੋਣ ਵਾਲੀਆਂ ਆ, ਤੇ ਹੁਣ ਆਣ ਕੇ ਇਹਨਾਂ ਨੇ ਉਹਨਾਂ ਲੋਕਾਂ ਨੂੰ ਫੜਨਾ ਸ਼ੁਰੂ ਕਰਤਾ ਜਿਨ੍ਹਾਂ ਦਾ ਨਸ਼ੇ ਨਾਲ, ਵੇਚਣ ਦੇ ਨਾਲ ਕੋਈ ਸੰਬੰਧ ਨਹੀਂ। ਜਿਹੜੇ ਕਿਤੇ ਮਾੜਾ ਮੋਟਾ ਕੋਈ ਨਸ਼ਾ ਕਿਸੇ ਤਰ੍ਹਾਂ ਦਾ ਕਰਦਾ, ਉਹਨਾਂ ਲੋਕਾਂ ਨੂੰ ਜਾਂ ਆਮ ਲੋਕੀ ਜਿਹੜੇ, ਜਿਨ੍ਹਾਂ ਦਾ ਨਸ਼ੇ ਨਾਲ ਕੋਈ ਸੰਬੰਧ ਨਹੀਂ, ਉਹਨਾਂ ਨੂੰ ਫੜ ਫੜ ਕੇ ਅੰਦਰ ਦਿੱਤੇ ਜਾਣ।
ਕਿਸੇ ਪਰਿਵਾਰ ਨੂੰ ਰੋਲਿਆ ਨਾ ਜਾਵੇ। ਪਰ ਡੀਐਸਪੀ ਸਾਹਿਬ ਬਰਾੜ ਨੇ ਬਿਲਕੁਲ ਸਾਡੀ ਸੁਣਵਾਈ ਨਾ ਕਰਦੇ ਹੋਏ ਉਹ ਕਹਿ ਤਾ ਵੀ ਇਹਦੇ ਵਿੱਚ ਮੈਂ ਕੁਝ ਨਹੀਂ ਕਰ ਸਕਦਾ। ਐਦਾਂ ਦੇ ਪਤਾ ਨਹੀਂ ਕਿੰਨੇ ਕਿੰਨਾਂ ਨੇ ਨਜਾਇਜ਼, ਜਿਹੜੇ ਬੰਦੇ ਮਾੜਾ ਮੋਟਾ ਪੀਂਦੇ ਵੀ ਹੋਣਗੇ ਜਾਂ ਵੇਚਦੇ ਨਹੀਂ, ਉਹ ਪੀਂਦੇ ਹੋਣਗੇ, ਇਹੋ ਜਿਹੇ ਨਜਾਇਜ਼ਾਂ ਨੂੰ ਚੱਕ ਕੇ ਜੇਲ੍ਹਾਂ ਭਰਨ ਦੀ ਇਹਨਾਂ ਨੇ ਕੰਮ ਕੀਤਾ। ਔਰ ਰਿਕਾਰਡ ਦੇਖੋ, ਸਰਕਾਰ ਨੇ ਇਹਨਾਂ ਨੂੰ ਕਿਆ ਟਾਰਗੇਟ ਦਿੱਤਾ ਬਈ ਇੱਕ ਨਕੋਦਰ ਥਾਣੇ ਨੂੰ, ਨਕੋਦਰ ਨੂਰਮਹਿਲ, ਜਿੰਨੇ ਨਕੋਦਰ ਵਿਧਾਨ ਸਭਾ ਦੇ ਵਿੱਚ ਪੈਂਦੇ ਆ ਥਾਣਿਆਂ ਨੂੰ, 2000 ਬੰਦਾ ਇੱਕ ਦਿਨ 'ਚ ਅਸੀਂ ਲੈਣਾ, ਜਿੱਥੋਂ ਮਰਜ਼ੀ, ਜਿੱਥੇ ਮਰਜ਼ੀ ਪਰਚਾ ਕਰੋ, ਜਿਹਦੇ ਵਿੱਚ ਚੰਗੇ ਦੇ ਕਰੋ, ਮਾੜੇ ਦੇ।
ਦਾ ਸਿੱਟਾ ਆ। ਹੁਣ ਜਿਹੜਾ ਨਸ਼ਿਆਂ ਵਿਰੁੱਧ ਯੁੱਧ ਆ, ਉਹਦੀ ਹਵਾ ਨਿਕਲ ਗਈ ਆ। ਮਹੀਨੇ ਥੋੜ੍ਹੇ ਰਹਿ ਗਏ ਆ ਸੁੱਖ ਨਾਲ। ਉਹ ਸਮਝਦੇ ਆ ਵੀ ਇਦਾਂ ਦਾ ਕੋਈ ਗੇੜ ਕਰਕੇ, ਲਾਲਾ ਲਾਲਾ ਜੀ ਕਰਾ ਕੇ, ਕੋਈ 5, 7, 10 ਹਜ਼ਾਰ ਮੁੰਡਾ ਜਾਂ ਨੌਜਵਾਨ ਆ, ਉਹ ਅੰਦਰ ਕਰਕੇ ਕਹਿ ਦਈਏ ਵੀ ਆਹ ਲਓ ਜੀ, ਅਸੀਂ ਤਾਂ ਇੰਨੇ ਜਿਹੜੇ ਸਮਗਲਰ ਫੜ ਲਏ ਆ ਤੇ ਹੁਣ ਫੇਰ ਸਾਨੂੰ ਵੋਟਾਂ ਪਾ ਕੇ ਉਹ ਬਣਾ ਦਿਓ। ਇਹ ਲੋਕਾਂ ਨੇ ਜਾਣ ਲਿਆ। ਪ੍ਰੈਸ ਨਾਲ ਸੰਬੰਧਿਤ ਮੇਰੇ ਪਿਆਰੇ ਸਾਥੀਓ, ਮੈਂ ਸਭ ਤੋਂ ਪਹਿਲਾਂ ਤੁਹਾਡਾ ਬੜਾ ਹੀ ਧੰਨਵਾਦੀ ਹਾਂ। ਤੁਸੀਂ ਸਾਡੀ ਗੱਲ ਸੁਣਨ ਦੇ ਵਾਸਤੇ ਕਾਫੀ ਲੰਬੇ ਸਮੇਂ ਤੋਂ ਇੱਥੇ ਆ ਕੇ ਦਫ਼ਤਰ 'ਚ ਬੈਠੇ ਹੋ ਤੇ ਤੁਹਾਨੂੰ ਵੇਟ ਕਰਨੀ ਪਈ, ਇਹਦੇ ਲਈ ਖਿਮਾ ਜਾਚਨਾ ਵੀ ਚਾਹੁੰਦੇ ਹਾਂ। ਤੁਸੀਂ, ਮੈਂ ਸਮਝਦਾ, ਜਾਣੀ ਕਿ ਆਪਣੀ ਸਮਝਦਾਰੀ ਦੇ ਮੁਤਾਬਕ ਮੈਂ ਗੱਲ ਕਰਨੀ ਚਾਹੁੰਦਾ ਹਾਂ, ਤੁਸੀਂ ਉਹ ਆਵਾਜ਼ ਆ, ਉਹਨਾਂ ਲੋਕਾਂ ਦੀ ਆਵਾਜ਼ ਆ ਤੁਸੀਂ, ਜਿਹੜੇ ਲੋਕਾਂ ਦੀ ਆਵਾਜ਼ ਨੂੰ ਸਰਕਾਰਾਂ ਬੇਧਿਆਨੀ ਕਰ ਦਿੰਦੀਆਂ, ਬੇਧਿਆਨ ਕਰ ਦਿੰਦੀਆਂ। ਪ੍ਰੈਸ ਜਿਹੜੀ ਆ, ਚਾਹੇ ਉਹ ਇਲੈਕਟ੍ਰੋਨਿਕ ਮੀਡੀਆ, ਚਾਹੇ ਉਹ ਪ੍ਰਿੰਟ ਮੀਡੀਆ, ਉਹ ਉਹਨਾਂ ਲੋਕਾਂ ਦੀ ਆਵਾਜ਼ ਸੁਣ ਕੇ ਉਹ ਲੋਕਾਂ ਤੱਕ ਗਾਹਾਂ, ਪੰਜਾਬ ਦੇ ਲੋਕਾਂ ਤੱਕ ਜਾਂ ਦੇਸ਼ ਦੇ ਲੋਕਾਂ ਤੱਕ ਪਹੁੰਚਾਉਂਦੇ ਆ। ਤੁਸੀਂ ਇੱਥੇ ਪਹੁੰਚੇ ਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਬਸ ਗੱਲ ਇੰਨੀ ਕੁ ਕਰਨੀ ਚਾਹੁੰਦੇ ਆ, ਦਹੀਆ ਸਾਹਿਬ ਨੇ ਮੋਟੀ ਮੋਟੀ ਗੱਲ ਦੱਸਤੀ ਆ। ਮੈਂ ਇੰਨੀ ਗੱਲ ਤੁਹਾਡੇ ਨਾਲ ਕਰਨਾ ਚਾਹੁੰਦਾ ਕਿ ਜਦੋਂ ਦੀ ਸਰਕਾਰ ਬਣੀ ਆ, ਜਦੋਂ ਇਹ ਭਗਵੰਤ ਮਾਨ ਸਰਕਾਰ ਹੋਂਦ ਵਿੱਚ ਆਈ ਸੀ, ਇਹਨਾਂ ਨੇ ਉਦੋਂ ਹੀ ਕਿਹਾ ਸੀ ਵੀ ਕੁਝ ਸਮੇਂ ਦੇ ਵਿੱਚ ਹੀ, ਕੁਝ ਹਫ਼ਤਿਆਂ ਦੇ ਵਿੱਚ ਹੀ ਇਹ ਜਿਹੜਾ ਨਸ਼ੇ ਦਾ ਕਾਰੋਬਾਰ ਆ, ਜਿਹੜਾ ਨਸ਼ਾ ਵੇਚਣ ਵਾਲੇ ਲੋਕ ਆ, ਇਹਨਾਂ ਨੂੰ ਅਸੀਂ ਪੰਜਾਬ ਚੋਂ ਦਫਾ ਕਰ ਦਿਆਂਗੇ, ਇਹਨਾਂ ਨੂੰ ਫੜ ਕੇ ਜੇਲ੍ਹਾਂ ਵਿੱਚ ਸੁੱਟ ਦਿਆਂਗੇ, ਨਸ਼ਾ ਪੰਜਾਬ ਦੇ ਵਿੱਚੋਂ ਬੰਦ ਕਰ ਦਿਆਂਗੇ। 5 ਸਾਲ ਦਾ ਸਮਾਂ ਕਰੀਬ ਕਰੀਬ ਹੋਣ ਵਾਲਾ ਆ, ਅਗਲੇ ਮਤਲਬ ਸਾਲ ਜਿਹੜੀਆਂ ਵੋਟਾਂ ਵੀ ਹੋਣ ਵਾਲੀਆਂ ਆ, ਤੇ ਹੁਣ ਆਣ ਕੇ ਇਹਨਾਂ ਨੇ ਉਹਨਾਂ ਲੋਕਾਂ ਨੂੰ ਫੜਨਾ ਸ਼ੁਰੂ ਕਰਤਾ ਜਿਨ੍ਹਾਂ ਦਾ ਨਸ਼ੇ ਨਾਲ, ਵੇਚਣ ਦੇ ਨਾਲ ਕੋਈ ਸੰਬੰਧ ਨਹੀਂ। ਜਿਹੜੇ ਕਿਤੇ ਮਾੜਾ ਮੋਟਾ ਕੋਈ ਨਸ਼ਾ ਕਿਸੇ ਤਰ੍ਹਾਂ ਦਾ ਕਰਦਾ, ਉਹਨਾਂ ਲੋਕਾਂ ਨੂੰ ਜਾਂ ਆਮ ਲੋਕੀ ਜਿਹੜੇ ਜਿਹਨਾਂ ਦਾ ਨਸ਼ੇ ਨਾਲ ਕੋਈ ਸੰਬੰਧ ਨਹੀਂ, ਉਹਨਾਂ ਨੂੰ ਫੜ ਫੜ ਕੇ ਅੰਦਰ ਦਿੱਤੇ ਜਾ ਰਿਹਾ। ਉਹਨਾਂ ਦੇ ਉੱਪਰ ਗੋਲੀਆਂ, ਕੈਪਸੂਲ ਪਾਏ ਜਾ ਰਹੇ ਆ, ਧੱਕਾ ਸ਼ਰੇਆਮ ਕੀਤਾ ਜਾ ਰਿਹਾ ਆ। ਨਾ ਕੋਈ ਸਰਕਾਰ ਗੱਲ ਸੁਣਨ ਨੂੰ ਤਿਆਰ ਆ, ਨਾ ਕੋਈ ਪੁਲਿਸ ਗੱਲ ਸੁਣਨ ਨੂੰ ਤਿਆਰ ਆ। ਪੁਲਿਸ ਦੇ ਅਧਿਕਾਰੀ ਤੇ ਇੱਥੋਂ ਤੱਕ ਆ ਵੀ ਕਈ ਵਾਰੀ ਇਹ ਗੱਲਾਂ ਕਰ ਦਿੰਦੇ ਆ ਵੀ ਮੈਂ ਤਾਂ ਉਹ ਜਿਹੜਾ ਦੋਸ਼ੀ ਆ ਕੋਈ, ਮੈਂ ਉਹਨੂੰ ਫੜਨ ਨੂੰ ਤਿਆਰ ਨਹੀਂ, ਮੇਰੇ ਨਾਲ ਉਹਨਾਂ ਦੇ ਸੰਬੰਧ ਬੜੇ ਸੁਖਾਵੇਂ ਆ। ਮੈਂ ਤੁਹਾਨੂੰ ਇੱਕ ਇਹਦੇ ਉਦਾਹਰਨ ਦੇਣੀ ਚਾਹੁੰਦਾ ਆ ਕਿ 5 ਮਹੀਨੇ ਪਹਿਲਾਂ ਨਕੋਦਰ ਵਿੱਚ ਕੋਈ ਸੁੰਦਰ ਨਗਰ ਮੁਹੱਲੇ 'ਚ ਇੱਕ ਜਲੰਧਰ ਤੋਂ ਆਏ ਇੱਕ ਲੇਡੀਜ਼ ਨਾਲ ਚਾਰ ਪੰਜ ਉਹਦੇ ਬੰਦੇ, ਉਹ ਜਬਰੀ ਕਾਰ ਖੋਹ ਕੇ ਲੈ ਗਏ। ਜਦੋਂ ਮੈਨੂੰ ਪਤਾ ਲੱਗਾ, ਅਸੀਂ ਨਕੋਦਰ ਦੇ ਸਿਟੀ ਥਾਣੇ ਵਿੱਚ ਦਰਖਾਸਤ ਦੇਣ ਗਏ। ਉੱਥੇ ਦੇ ਥਾਣਾ ਪ੍ਰਭਾਰੀ ਨੇ ਇਹ ਗੱਲ ਕਹੀ ਵੀ ਦਰਖਾਸਤ ਦੇ ਦਿਓ, ਮੈਂ ਉਹਨਾਂ ਨੂੰ ਟਾਈਮ ਦੇ ਦਿੰਦਾ, ਤਾਂ ਦਰਖਾਸਤ ਦੇ ਦਿੱਤੀ। ਉਹ ਜਿਹੜੀ ਕਾਰ ਖੋਹ ਕੇ ਲੈ ਗਿਆ, ਉਹਦੀ NOC ਵੀ ਪੇਸ਼ ਕੀਤੀ ਵੀ ਮਾਲਕ ਕੌਣ ਆ, ਉਹਦੀ NOC ਪੇਸ਼ ਕੀਤੀ। ਉਦੋਂ ਬਾਅਦ ਉਹਨਾਂ ਨੇ ਥਾਣੇ ਵਾਲੇ SHO ਨੇ ਦੂਏ ਦਿਨ 10 ਵਜੇ ਦਾ ਟਾਈਮ ਦੇ ਦਿੱਤਾ, ਪਰ ਉਹ 10 ਵਜੇ ਪਾਰਟੀ ਨਹੀਂ ਆਈ। ਸਾਨੂੰ ਇਹ ਪਤਾ ਲੱਗਾ ਵੀ SSP ਸਾਹਿਬ ਨਾਲ ਗੱਲ ਕਰੋ। ਜਦੋਂ ਮੈਂ ਖੁਦ SSP ਨਾਲ ਗੱਲ ਕੀਤੀ, ਉਹ ਕਹਿੰਦੇ ਵੀ ਇਹਦੀ ਇਨਕੁਆਇਰੀ ਚੱਲ ਰਹੀ ਆ। ਮੈਂ ਕਿਹਾ ਜੀ, ਲੁੱਟ ਖੋਹ ਦੀ ਇਨਕੁਆਇਰੀ ਤਾਂ ਹੁੰਦੀ ਕੋਈ ਨਹੀਂ, ਲੁੱਟ ਖੋਹ ਦੀ ਇਨਕੁਆਇਰੀ ਕਦੋਂ ਤੁਸੀਂ ਕਰ ਦਿੱਤੀ ਆ? ਕਹਿੰਦਾ ਮੇਰੇ SP ਕਰ ਰਹੇ ਆ। SSP ਸਾਹਿਬ ਨੇ ਕਿਹਾ ਵੀ ਮੇਰੇ SP ਕਰ ਰਹੇ ਆ ਇਨਕੁਆਇਰੀ। ਮੈਂ ਕਿਹਾ ਜੀ, ਇਨਕੁਆਇਰੀ ਤਾਂ ਹੁੰਦੀ ਨਹੀਂ। ਕਹਿੰਦਾ ਜੇ ਨਹੀਂ ਤੈਨੂੰ ਉੱਤੇ ਇਤਬਾਰ ਤਾਂ ਤੂੰ ਆਪ ਕਰ ਲਾ। ਇੱਦਾਂ ਦੇ ਸ਼ਬਦ ਜਿਹੜੇ ਆ ਕਿਸੇ ਜ਼ਿੰਮੇਵਾਰ ਵਿਅਕਤੀ ਨੂੰ ਬੋਲਣੇ। ਤੇ ਹੋਇਆ ਇਹ ਕਿ ਅਜੇ ਤਾਈਂ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਈ। ਤੇ ਜਿਹੜੀ ਦੁਖਦਾਈ ਘਟਨਾ ਵਾਪਰੀ ਆ ਵੀ ਜਿਹੜੀ ਲੜਕੀ ਦੇ ਕੋਲੋਂ ਘਰੋਂ ਜਿਹੜੀ ਤਾਜ਼ੀ ਤਾਜ਼ੀ ਨੂੰਹ ਵਿਆਹ ਕੇ ਆਈ ਸੀ ਨਕੋਦਰ, ਕਾਰ ਖੋਹ ਕੇ ਲੈ ਗਏ। ਉਹ ਵੀ ਵਿਚਾਰੀ ਪਿਛਲੇ ਦਿਨੀਂ ਰਾਹੋਂ ਦੇ ਕੋਲ ਉਹਦਾ ਐਕਸੀਡੈਂਟ ਹੋ ਗਿਆ, ਉਹਦੀ ਕਾਰ ਤੇ ਟਰੱਕ ਚੜ੍ਹ ਗਿਆ, ਮਰ ਗਈ ਵਿਚਾਰੀ। ਤੇ ਪੁਲਿਸ ਨੇ ਹਾਲੇ ਤਾਈਂ ਉਹਨਾਂ ਨੂੰ ਕੋਈ ਇਨਸਾਫ ਨਹੀਂ ਦਿੱਤਾ। ਇੱਦਾਂ ਦੀਆਂ ਜਿਹੜੀਆਂ ਘਟਨਾਵਾਂ ਰੋਜ਼ ਵਾਪਰਦੀਆਂ, ਸਾਰੇ ਪੰਜਾਬ 'ਚ ਵਾਪਰਦੀਆਂ, ਨਕੋਦਰ ਵਿੱਚ ਵਾਪਰਦੀਆਂ, ਲਾਗੇ ਲਾਗੇ ਇਲਾਕਿਆਂ ਵਿੱਚ ਵਾਪਰ ਰਹੀਆਂ। ਤੇ ਇਹਨਾਂ ਨੂੰ ਸਿਰਫ ਇੱਕ ਗੱਲ ਲੱਭ ਪਈ ਆ ਵੀ ਯੁੱਧ ਨਸ਼ਿਆਂ ਵਿਰੁੱਧ। ਮੈਂ ਤਾਂ ਇਹ ਕਹਿਣਾ ਚਾਹੁੰਦਾ ਵੀ ਯੁੱਧ ਲੋਕਾਂ ਵਿਰੁੱਧ ਸ਼ੁਰੂ ਹੋ ਗਿਆ। ਨਸ਼ੇ ਤਾਂ ਉੱਦਾਂ ਹੀ ਵਿਕ ਰਹੇ ਆ, ਜਿਹੜੇ ਸਪਲਾਇਰ ਆ ਉਹਨਾਂ ਨੂੰ ਕੁਛ ਕਿਹਾ ਨਹੀਂ ਜਾ ਰਿਹਾ, ਜਿਹੜੇ ਖਪਤਕਾਰ ਆ ਉਹਨਾਂ ਨੂੰ ਫੜ ਕੇ ਤੰਗ ਕੀਤਾ ਜਾ ਰਿਹਾ, ਉਹਨਾਂ ਨੂੰ ਕੁੱਟਿਆ ਜਾ ਰਿਹਾ। ਉਹ ਉਲਟ ਉਹਨਾਂ ਦੇ ਉੱਪਰ ਨਸ਼ੇ ਦੇ ਕੈਪਸੂਲ ਵਗੈਰਾ, ਗੋਲੀਆਂ ਗਾਲੀਆਂ ਆਦਿ ਉਹਨਾਂ ਤੇ ਪਾਈਆਂ ਜਾ ਰਹੀਆਂ, ਉਹਨਾਂ ਨੂੰ ਜੇਲ੍ਹੀਂ ਡੱਕਿਆ ਜਾ ਰਿਹਾ। ਜਿਹੜੇ ਸਪਲਾਇਰ ਆ ਉਹਨਾਂ ਨੂੰ ਕੁਛ ਨਹੀਂ ਕਿਹਾ ਜਾ ਰਿਹਾ। ਇਹ ਸ਼ਰੇਆਮ ਹੋ ਰਿਹਾ। ਜੇ ਕੋਈ ਇਸ ਤਰ੍ਹਾਂ ਦੀਆਂ ਗੱਲਾਂ ਬੋਲਦਾ, ਕੋਈ ਮੀਡੀਆ 'ਚ ਜਾਂਦਾ, ਕੋਈ ਮੀਡੀਆ ਨੂੰ ਜਾ ਕੇ ਦੱਸਦਾ ਆ ਜਾਂ ਕਿਸੇ ਹੋਰ ਆਪਣੇ ਜਾ ਕੇ ਉਹ ਪੇਸ਼ਕਾਰੀ ਕਰਦਾ, ਤੇ ਉਹਨੂੰ ਪੁਲਿਸ ਮੈਨ ਜਿਹੜੇ ਆ, ਪੁਲਿਸ ਦੇ ਅਧਿਕਾਰੀ ਉਹਨੂੰ ਡਾਂਟਦੇ ਆ, ਉਹਨੂੰ ਕੁੱਟਦੇ ਆ, ਉਹਤੇ ਪਰਚਾ ਪਾ ਕੇ ਜੇਲ੍ਹ ਸੁੱਟਣ ਦੀਆਂ ਧਮਕੀਆਂ ਵੀ ਦਿੰਦੇ ਆ। ਇਹ ਸਾਡੇ ਹਾਲਾਤ ਬਣ ਗਏ ਆ। ਇਹ ਹਾਲਾਤ ਇਦਾਂ ਦੇ ਸੁਖਾਵੇਂ ਨਹੀਂ, ਇਹ ਸਰਕਾਰ ਨੇ ਕੀਤੇ ਆ। ਜਿਹੜੇ ਬੁਰੇ ਹਾਲਾਤ ਸੁਖਾਵੇਂ ਨਹੀਂ ਬਣਾਏ, ਇਹ ਸਾਡੇ ਪੰਜਾਬ ਦੀ ਸਰਕਾਰ ਨੇ, ਭਗਵੰਤ ਮਾਨ ਸਰਕਾਰ ਨੇ ਬਣਾਏ ਆ। ਬਦਲਾਅ ਨਾਂ ਦੀ ਕੋਈ ਚੀਜ਼ ਨਹੀਂ। ਜੇ ਕੋਈ ਬਦਲਾਅ ਨਾਂ ਦੀ ਚੀਜ਼ ਹੁੰਦੀ ਤੇ ਬਦਲਾਅ ਲੋਕਾਂ ਨੂੰ ਦਿਸ ਪੈਣਾ ਸੀ ਕਿ ਪੀਲੀ ਪੱਗ ਜਿਹੜੀ ਆ, ਉਹ ਜਿਹੜੀ ਬਸੰਤੀ ਪੱਗ ਬੰਨ੍ਹ ਕੇ, ਪੀਲੇ ਰੰਗ ਦੀ ਪੱਗ ਬੰਨ੍ਹ ਕੇ ਭਗਤ ਸਿੰਘ ਦੇ ਵਿਚਾਰ ਕਿਤੇ ਸਿਰ 'ਚ ਨਹੀਂ ਵੜ ਜਾਂਦੇ। ਭਗਤ ਸਿੰਘ ਦੇ ਵਿਚਾਰਾਂ ਨੂੰ ਜਾਣਨ ਲਈ, ਉਹਨਾਂ ਨੂੰ ਆਪਣੇ ਸਿਰ ਵਿੱਚ ਫਿੱਟ ਕਰਨ ਲਈ ਸਾਨੂੰ ਗਿਆਨ ਪ੍ਰਾਪਤ ਹੋਣਾ ਚਾਹੀਦਾ ਭਗਤ ਸਿੰਘ ਬਾਰੇ, ਭਗਤ ਸਿੰਘ ਕੀ ਸੀ। ਸੋ ਇਹ ਭਗਤ ਸਿੰਘ ਦਾ ਨਾਂ ਲੈ ਕੇ, ਬਦਲਾਅ ਦਾ ਨਾਂ ਲੈ ਕੇ ਸਰਕਾਰ ਬਣੀ ਆ। ਜਿਹੜਾ ਇੱਕ ਵੀ ਇਹਨਾਂ ਨੇ ਕੀਤੀ ਗਰੰਟੀ ਲੋਕਾਂ ਦੇ ਨਾਲ, ਉਹ ਕੋਈ ਵੀ ਇਹਨਾਂ ਨੇ ਉਹਨੂੰ ਇਹ ਲਾਗੂ ਨਹੀਂ ਕੀਤਾ, ਚਾਹੇ ਉਹ 1000 ਬੀਬੀਆਂ ਵਾਲਾ ਹੋਵੇ, ਚਾਹੇ 2500 ਰੁਪਈਆ ਪੈਨਸ਼ਨ ਦਾ ਸਵਾਲ ਹੋਵੇ, ਕੁਛ ਵੀ ਨਹੀਂ ਇਹਨਾਂ ਨੇ ਕੀਤਾ। ਸਮਾਂ ਪੁਲਿਸ ਦਾ ਡੰਗ ਇਹਨਾਂ ਦੇ ਰਾਜ ਵਿੱਚ ਹੋਰ ਤਿੱਖਾ ਹੋਇਆ, ਜੋ ਲੋਕਾਂ ਨੂੰ ਰੋਜ਼ ਡੰਗ ਰਿਹਾ, ਲੋਕਾਂ ਨੂੰ ਰੋਜ਼ ਕੁੱਟ ਰਿਹਾ ਆ। ਇਸ ਕਰਕੇ ਅਸੀਂ ਅੱਜ ਤਿੰਨ ਪਾਰਟੀਆਂ, ਸਾਡੀਆਂ ਹੋਰ ਵੀ ਹਮਾਇਤੀ ਪਾਰਟੀਆਂ ਹੈਗੀਆਂ, ਜਿਨ੍ਹਾਂ ਨੂੰ ਅਸੀਂ ਕਾਹਲੀ ਕਾਹਲੀ ਵਿੱਚ ਇੱਥੇ ਬੁਲਾ ਨਹੀਂ ਸਕੇ। ਜੇ ਅਸੀਂ ਉਹਨਾਂ ਨੂੰ ਰਿਕੁਐਸਟ ਕਰਾਂਗੇ ਤੇ ਸਾਡੇ ਨਾਲ ਉਹ ਇੱਕ ਮਿੰਟ 'ਚ ਸ਼ਾਮਲ ਹੋਣ ਨੂੰ ਤਿਆਰ ਆ, ਆਉਣਗੇ ਸਾਡੇ। ਅਸੀਂ ਸਮਝਦੇ ਹਾਂ ਕਿ ਨਕੋਦਰ ਪੁਲਿਸ ਦੀਆਂ ਵਧੀਕੀਆਂ, ਜੋ ਧੱਕੇਸ਼ਾਹੀਆਂ, ਜੋ ਐਵੇਂ ਲੋਕਾਂ ਨੂੰ ਚੁੱਕ ਚੁੱਕ ਕੇ ਲਿਆ ਕੇ ਅੰਦਰ ਸੁੱਟੀ ਜਾ ਰਹੇ ਆ, ਤੇ ਸਗੋਂ ਇਹ ਕਹਿ ਰਹੇ ਆ ਵੀ ਤੁਸੀਂ ਮੁਜ਼ਾਹਰਾ ਕਰਨਾ ਤਾਂ ਕਰੋ, ਦਰੀਆਂ ਤੁਹਾਨੂੰ ਆਪ ਦੇ ਦਾਂਗੇ। ਇੱਦਾਂ ਦੀਆਂ ਗੱਲਾਂ ਜਿਹੜੀਆਂ ਇਹ ਬਰਦਾਸ਼ਤ ਤੋਂ ਬਾਹਰ ਆ। ਅਸੀਂ ਅੱਜ ਤਿੰਨਾਂ ਪਾਰਟੀਆਂ, ਕਾਂਗਰਸ ਪਾਰਟੀ ਜਿਹਦੇ ਵੱਲੋਂ ਸਾਡੇ ਬਹੁਤ ਹੀ ਸਤਿਕਾਰਯੋਗ ਸਾਥੀ ਡਾਕਟਰ ਸਾਹਿਬ ਡਾਕਟਰ ਨਵਜੋਤ ਸਿੰਘ ਦਹੀਆ ਜੀ ਬੈਠੇ ਆ, ਬਹੁਜਨ ਸਮਾਜ ਪਾਰਟੀ ਵੱਲੋਂ ਸ਼੍ਰੀ ਵਿਜੇ ਮੜਾਜ ਜੀ ਬੈਠੇ ਆ, ਸਾਡੀ ਮਤਲਬ RMPI ਉਹਦੇ ਵੱਲੋਂ ਮੇਜਰ ਖੁਰਲਾਪੁਰ ਜੀ ਬੈਠੇ ਆ, ਮੈਂ ਆ, ਸਾਥੀ BSP ਦੇ ਰਾਮਦਾਸ ਸਰਪੰਚ ਪਿੰਡ ਮਹੂਵਾਲ ਉਹ ਬੈਠੇ ਆ, ਹੋਰ ਸਾਡੇ ਬੜੇ ਪਿਆਰੇ ਸਾਥੀ ਗੋਪੀ ਸੰਧੂ ਜੀ ਬੈਠੇ ਆ, ਕਾਂਗਰਸ ਵੱਲੋਂ ਜਿਹੜੇ ਕੌਂਸਲਰ ਵੀ ਆ, ਗੌਰਵ ਜੈਨ ਜੀ ਜਿਹੜੇ ਸ਼ਹਿਰੀ ਪ੍ਰਧਾਨ ਆ ਕਾਂਗਰਸ ਦੇ, ਬਹੁਤ ਸਾਰੇ ਸਤਿਕਾਰਯੋਗ ਹੋਰ ਸਾਰੇ ਸਾਥੀ ਬੈਠੇ ਆ। ਅਸੀਂ ਚਾਹੁੰਦੇ ਆ, ਅਸੀਂ ਰਾਏ ਕੀਤੀ ਆ ਵੀ ਅਸੀਂ ਮਤਲਬ 28 ਤਰੀਕ ਨੂੰ, ਆਹ ਜਿਹੜੀ 28 ਜਨਵਰੀ ਆ, 28 ਜਨਵਰੀ ਨੂੰ ਅਸੀਂ ਇੱਕ ਵੱਡਾ ਇਕੱਠ ਕਰਕੇ ਪਹਿਲਾਂ ਸ਼ਹਿਰ 'ਚ ਪ੍ਰਦਰਸ਼ਨ ਕਰੀਏ, ਉਦੋਂ ਬਾਅਦ ਨਕੋਦਰ ਦੀ ਕੋਈ ਜਿਹੜੀ ਢੁਕਵੀਂ ਜਗ੍ਹਾ ਆ ਉੱਥੇ ਇਹ ਪੁਲਿਸ ਦੇ ਖਿਲਾਫ ਜਿਹੜਾ ਮੁਜ਼ਾਹਰਾ ਕਰੀਏ ਤੇ ਸਰਕਾਰ ਪਾਸੋਂ ਮੰਗ ਕਰੀਏ। ਅਸੀਂ ਹੁਣ ਵੀ ਤੁਹਾਡੇ ਮਾਧਿਅਮ ਰਾਹੀਂ ਵੀ ਮੰਗ ਕਰਦੇ ਹਾਂ ਕਿ ਜਿਹੜੇ ਨਜਾਇਜ਼ ਲੋਕਾਂ ਨੂੰ ਤੰਗ ਕੀਤਾ ਜਾ ਰਿਹਾ, ਜਿਹੜੇ ਨਜਾਇਜ਼ ਪਰਚੇ ਕੀਤੇ ਜਾ ਰਹੇ ਆ, ਜਿਹੜਾ ਲੋਕਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ ਪੁਲਿਸ ਵੱਲੋਂ, ਇਹ ਬੰਦ ਕੀਤਾ ਜਾਵੇ। ਜਿਹੜੇ ਨਿਰਦੋਸ਼ ਫੜੇ ਆ ਉਹਨਾਂ ਨੂੰ ਫੌਰੀ ਰਿਹਾ ਕੀਤਾ ਜਾਵੇ। ਇਹ ਜਿਹੜਾ ਸਿਲਸਿਲਾ ਚਲਾਇਆ ਆ, ਇਹਨੂੰ ਫੌਰੀ ਤੌਰ ਤੇ ਬੰਦ ਕੀਤਾ ਜਾਵੇ। ਅਸੀਂ ਕਹਿੰਦੇ ਆ, ਅਸੀਂ ਇਸ ਗੱਲ ਦੇ ਹੱਕ 'ਚ ਆ ਵੀ ਜਿਹੜੇ ਨਸ਼ਾ ਵੇਚਣ ਵਾਲੇ ਆ, ਨਸ਼ੇ ਦੇ ਜਿਹੜੇ ਉਹ ਦੂਸਰੇ ਜਿਹੜੇ ਨਸ਼ੇ ਦੇ ਜਿਹੜੇ ਸਪਲਾਇਰ ਆ, ਉਹਨਾਂ ਨੂੰ ਫੜਿਆ ਜਾਵੇ, ਉਹਨਾਂ ਨੂੰ ਫੜ ਕੇ ਜੇਲ੍ਹਾਂ ਸੁੱਟਿਆ ਜਾਵੇ।
ਜੋ ਉਹਨਾਂ ਤੇ ਕਰਨਾ ਇਹ ਜਿਹੜੀ ਸਰਕਾਰ ਕਰੇ, ਅਸੀਂ ਉਹਨਾਂ ਦੇ ਬਿਲਕੁਲ ਨਹੀਂ ਉਹਨਾਂ ਦੇ ਹੱਕ 'ਚ। ਅਸੀਂ ਚਾਹੁੰਦੇ ਹਾਂ ਵੀ ਨਸ਼ਾ ਪੰਜਾਬ 'ਚੋਂ ਮੁੱਕਣਾ ਚਾਹੀਦਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਆ, ਵੈਸੇ ਤੁਹਾਨੂੰ ਵੀ ਬੜਾ ਗਿਆਨ ਆ, ਬਾਕੀ ਸਾਰੇ ਲੋਕ ਜਾਣਦੇ ਆ, ਜੇ ਕਿਸੇ ਦਿਨ 15 ਲੋਕ ਨਸ਼ੇ ਨਾਲ ਮਰ ਜਾਂਦੇ ਆ ਨੌਜਵਾਨ, ਕਿਸੇ ਦਿਨ 20 ਮਰਦੇ ਆ, ਕਿਸੇ ਦਿਨ 5 ਮਰਦੇ ਆ, ਕਿਸੇ ਦਿਨ 8 ਮਰਦੇ ਆ, ਜੇ 12 ਦੀ ਐਵਰੇਜ ਕੱਢੀਏ ਵੀ ਰੋਜ਼ 12 ਮਰਦੇ ਆ, ਤੁਸੀਂ ਅੰਦਾਜ਼ਾ ਕਰ ਲਓ ਵੀ 360 ਨੌਜਵਾਨ ਜਿਹੜੇ ਆ ਇੱਕ ਮਹੀਨੇ ਵਿੱਚ ਪੰਜਾਬ 'ਚ ਮਰ ਰਹੇ ਆ, ਤੇ ਸਾਲ ਦੇ 12 ਮਹੀਨੇ ਆ ਕਿੰਨੇ ਮਰਦੇ ਹੋਣਗੇ ਤੇ 5 ਸਾਲਾਂ 'ਚ ਕਿੰਨੇ ਮਰੇ ਹੋਣਗੇ। ਇਹ ਸਰਕਾਰ ਦੀ ਨਲਾਇਕੀ ਦਾ ਸਿੱਟਾ ਆ। ਹੁਣ ਜਿਹੜਾ ਨਸ਼ਿਆਂ ਵਿਰੁੱਧ ਯੁੱਧ ਆ, ਉਹਦੀ ਹਵਾ ਨਿਕਲ ਗਈ ਆ, ਮਹੀਨੇ ਥੋੜ੍ਹੇ ਰਹਿ ਗਏ ਆ ਸੁੱਖ ਨਾਲ। ਉਹ ਸਮਝਦੇ ਆ ਵੀ ਇਦਾਂ ਦਾ ਕੋਈ ਗੇੜ ਕਰਕੇ ਲਾਰਾ ਲਾਰਾ ਜੀ ਕਰਾ ਕੇ ਕੋਈ 5, 7, 10 ਹਜ਼ਾਰ ਮੁੰਡਾ ਜਾਂ ਨੌਜਵਾਨ ਆ ਉਹ ਅੰਦਰ ਕਰਕੇ ਕਹਿ ਦਈਏ ਵੀ ਆਹ ਲਓ ਜੀ, ਅਸੀਂ ਤਾਂ ਇੰਨੇ ਜਿਹੜੇ ਸਮਗਲਰ ਫੜ ਲਏ ਆ ਤੇ ਹੁਣ ਫੇਰ ਸਾਨੂੰ ਵੋਟਾਂ ਪਾ ਕੇ ਉਹ ਬਣਾ ਦਿਓ। ਇਹ ਲੋਕਾਂ ਨੇ ਜਾਣ ਲਿਆ। 5 ਸਾਲਾਂ 'ਚ, 5 ਸਾਲਾਂ ਦਾ ਜਿਹੜਾ ਟਾਈਮ ਆ, ਉਹਦੇ ਵਿੱਚੋਂ 4 ਸਾਲ ਤੋਂ ਉੱਪਰ ਹੋ ਗਿਆ। ਲੋਕਾਂ ਨੇ ਇਹ ਗੱਲ ਲੱਭ ਲਈ ਆ, ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹਨਾਂ ਦੇ ਪੱਲੇ ਹੈ ਕੱਖ ਨਹੀਂ, ਇਹ ਕਰਨ ਜੋਗੇ ਕੱਖ ਨਹੀਂ ਗੇ। ਇਹ ਗੱਲਾਂ ਬਾਤਾਂ ਨਾਲ ਦਿੱਲੀ ਤੋਂ ਸੁਨੇਹੇ ਲੈ ਕੇ ਉਹ ਆਪਣੇ ਆਕਾਵਾਂ ਨੂੰ ਖੁਸ਼ ਕਰਨ ਲਈ ਇੱਥੇ ਲੱਗੇ ਹੋਏ ਆ। ਕੋਈ ਕਹਿੰਦਾ ਸ਼ਾਮ ਦਾਮ ਦੰਡ ਭੇਦ ਇੱਥੇ ਸਾਰੀ ਕਰਾਂਗੇ। ਉਹ ਗੱਲ ਜਿਹੜੀ ਆ ਵੀ ਜੋ ਗੁੰਡਾਗਰਦੀ ਵੋਟਾਂ ਲੈਣ ਲਈ ਜੋ ਬਦਮਾਸ਼ੀ ਕਰਨੀ ਆ ਉਹ ਕਰਾਂਗੇ। ਇਹਨਾਂ ਦੇ ਜਿਹੜੇ ਵੱਡੇ ਅਹੁਦੇਦਾਰ ਆ, ਜੇ ਮੈਂ ਕਹਾਂ ਤੇ ਮਨੀਸ਼ ਸਿਸੋਦੀਆ ਜੀ, ਜਿਹੜੇ ਦਿੱਲੀ ਦੇ ਉਪ ਮੁੱਖ ਮੰਤਰੀ ਵੀ ਰਹੇ ਆ, ਇੱਥੇ ਦੇ ਪ੍ਰਭਾਰੀ ਆ ਪੰਜਾਬ ਦੇ, ਇਹ ਆਮ ਆਦਮੀ ਪਾਰਟੀ ਦੇ, ਉਹ ਉੱਥੇ ਕਿਸੇ ਸਮਾਗਮ 'ਚ ਪੰਜਾਬ 'ਚ ਕਹਿ ਕੇ ਗਏ, ਸ਼ਾਮ ਦਾਮ ਦੰਡ ਭੇਦ ਇਲੈਕਸ਼ਨ ਜਿੱਤਣ ਲਈ ਜੋ ਸਾਨੂੰ ਕਰਨਾ ਪਿਆ ਉਹ ਅਸੀਂ ਕਰਾਂਗੇ। ਤੇ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਵਿੱਚ ਪ੍ਰੈਕਟੀਕਲ ਉਹ ਇਹਦਾ ਤਜਰਬਾ ਕਰ ਚੁੱਕੇ ਆ, ਉਹ ਟ੍ਰੇਲਰ ਦਿਖਾ ਚੁੱਕੇ ਆ। ਲੱਗਦਾ ਵੀ ਜਿਹੜੀਆਂ 27 ਵਾਲੀਆਂ ਚੋਣਾਂ ਉਹਦੇ ਵਿੱਚ ਉਹ ਕਰਨਗੇ, ਪਰ ਇਹ ਉਹਨਾਂ ਗੱਲਾਂ ਨੂੰ ਭੁੱਲ ਗਏ। ਇਹ ਪੰਜਾਬ ਦੇ ਮਹਾਨ ਵਿਰਸੇ ਨੂੰ ਸਰਕਾਰ ਜਿਹੜੀ ਭੁੱਲ ਗਈ ਆ, ਪੰਜਾਬੀਆਂ ਦਾ ਮਹਾਨ ਵਿਰਸਾ। ਇਹਦੇ ਬੜੇ ਬੜੇ ਹੰਕਾਰੀ ਆਏ, ਬੜੇ ਬੜੇ ਜਾਬਰ ਆਏ, ਜਿਨ੍ਹਾਂ ਨੇ ਸੋਮਨਾਥ ਦਾ ਮੰਦਿਰ ਵੀ ਲੁੱਟਿਆ, ਤੇ ਬੜੇ ਬੜੇ ਇੱਦਾਂ ਦੇ ਲੋਕ ਆਏ ਤੇ ਔਰੰਗਜ਼ੇਬ ਵਰਗੇ ਆਏ, ਇਹਦੇ ਸੂਬਾ ਸਰਹੰਦ ਵਰਗੇ ਆਏ, ਜਿਨ੍ਹਾਂ ਨੂੰ ਪੰਜਾਬ ਦੇ ਲੋਕਾਂ ਨੇ ਮੂੰਹ ਦੀ ਮਾਰੀ, ਉਹਨਾਂ ਨੂੰ ਮੂੰਹ ਦੀ ਖਾ ਕੇ ਭੱਜਣਾ ਪਿਆ। ਪੰਜਾਬ ਦੇ ਲੋਕ ਜਿੱਤੇ, ਚਾਹੇ ਉਹ ਮੋਦੀ ਹੋਵੇ। ਉਹ ਲੋਕਾਂ ਨੇ ਦਿੱਲੀ ਦੀ ਧਰਤੀ ਤੇ ਪੰਜਾਬ ਦੇ ਲੋਕਾਂ ਨੇ, ਕਿਸਾਨਾਂ ਨੇ ਵੱਡਾ ਇੱਕ ਐਕਸ਼ਨ ਕੀਤਾ, ਵੱਡਾ ਜਿਹੜਾ ਵਰਲਡ ਫੇਮਸ ਹੋਇਆ ਕਿਸਾਨ ਅੰਦੋਲਨ ਕੀਤਾ। ਤੇ ਮੋਦੀ ਜਿਹੜਾ ਕਹਿੰਦਾ ਸੀ ਮੇਰੀ ਧੌਣ ਚੋਂ ਕੀੜਾ ਨਹੀਂ ਕੱਢ ਸਕਦਾ, ਉਹ ਪੰਜਾਬ ਦੇ ਕਿਸਾਨਾਂ ਨੇ ਕੱਢਿਆ। ਤੇ ਇਦਾਂ ਹੀ ਇਹ ਸਰਕਾਰ ਨੂੰ ਜਾਂ ਸਿਸੋਦੀਏ ਨੂੰ ਜਾਂ ਕੇਜਰੀਵਾਲ ਸਾਹਿਬ ਨੂੰ ਜੇ ਇਸ ਗੱਲ ਦਾ ਭੁਲੇਖਾ ਹੋਵੇ ਵੀ ਅਸੀਂ ਸ਼ਾਮ ਦਾਮ ਦੰਡ ਭੇਦ ਕਰਕੇ ਇਲੈਕਸ਼ਨ ਜਿੱਤ ਲਵਾਂਗੇ, ਇਹ ਪੰਜਾਬ ਦੇ ਲੋਕ ਕਦੀ ਨਹੀਂ ਹੋਣ ਦੇਣਗੇ। ਇਹ ਸਾਨੂੰ ਬੇਸ਼ੱਕ ਭਾਵੇਂ ਕੁਰਬਾਨੀਆਂ ਕਰਨੀਆਂ ਪੈਣ, ਕੋਈ ਮਰਨਾ ਪਵੇ, ਜਾਨ ਦੇਣੀ ਪਵੇ, ਜਾਨ ਦਿੱਤੀ ਜਾ ਸਕਦੀ ਆ, ਲੇਕਿਨ ਬਦਮਾਸ਼ੀ ਕਰਕੇ ਕੋਈ ਕਹੇ, ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਕੇ, ਡਰਾ ਕੇ, ਧਮਕਾ ਕੇ ਕੋਈ ਚੋਣਾਂ 'ਚ ਜਿੱਤ ਹਾਸਲ ਕਰ ਲਵੇ, ਤਾਂ ਨਹੀਂ ਹੋਣ ਦੇਵਾਂਗੇ। ਤੇ ਨਾ ਹੀ ਜਿਹੜੀ ਪੰਜਾਬ ਦੀ ਪੁਲਿਸ ਆ, ਚਾਹੇ ਉਹ ਕਿਤੇ ਦੀ ਵੀ ਹੋਵੇ, ਪੰਜਾਬ 'ਚੋਂ ਕਿਤੇ ਕਿਸੇ ਜ਼ਿਲ੍ਹੇ ਦੀ ਵੀ ਹੋਵੇ, ਸਾਡੀ ਹਰ ਜਗ੍ਹਾ ਤੇ ਸਾਡੇ ਜ਼ਿਲ੍ਹਿਆਂ 'ਚ ਸਾਥੀ ਬੈਠੇ ਆ, ਅਸੀਂ ਐਨ ਤਸੱਲੀ ਕਰਾ ਕੇ ਸਾਹ ਲਵਾਂਗੇ, ਅਸੀਂ ਧੱਕਾ ਨਹੀਂ ਹੋਣ ਦੇਵਾਂਗੇ। ਤੇ ਮੇਰੇ ਅਗਲੇ ਸਾਥੀ ਜਿਹੜੇ ਬਹੁਜਨ ਸਮਾਜ ਪਾਰਟੀ ਤੋਂ ਵਿਜੇ ਮਢਾਲ ਜੀ, ਜਿਹੜੇ ਸ਼ਹਿਰੀ ਪ੍ਰਧਾਨ ਆ, ਉਹ ਤੁਹਾਡੇ ਨਾਲ ਗੱਲ ਕਰਨਗੇ।
ਸਭ ਤੋਂ ਪਹਿਲਾਂ ਤੁਹਾਡੇ ਸਾਰੇ ਪ੍ਰੈਸ ਵਾਲਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ, ਜਿਹੜੇ ਤੁਸੀਂ ਸਾਡੇ ਅੰਦੋਲਨ ਦੀ ਆਵਾਜ਼ ਲੋਕਾਂ ਤੱਕ ਪਹੁੰਚਾਉਣ ਦਾ ਪੂਰਾ ਜਦੋਜਹਿਦ ਕਰਦੇ ਆ, ਤੁਹਾਡਾ ਦਿਲੋਂ ਧੰਨਵਾਦ। ਸਾਥੀਓ, ਮਸਲੇ ਤਾਂ ਤੁਹਾਨੂੰ ਦਹੀਆ ਸਾਹਿਬ ਵੀ ਦੱਸ ਗਏ, ਨਾਹਰ ਸਾਹਿਬ ਵੀ ਦੱਸ ਗਏ ਆ। ਇੱਦਾਂ ਦੇ ਕਈ ਮਸਲੇ ਆ, ਉਹਨਾਂ ਵਿੱਚ ਇੱਕ ਮਸਲਾ ਪਿੰਡ ਮਹੂਵਾਲ ਦਾ, ਜਿੱਥੋਂ ਦੇ ਨਾਹਰ ਸਾਹਿਬ ਵੀ ਆ, ਉਹ ਸਾਡੇ ਮੌਜੂਦਾ ਸਰਪੰਚ ਆ ਰਾਮਦਾਸ ਜੀ ਉੱਥੋਂ ਦੇ। ਰਵਿੰਦਰ ਕੁਮਾਰ ਬੁੱਧੂ ਨਾਂ ਦਾ ਮੁੰਡਾ ਇੱਕ ਬਹੁਤ ਵਧੀਆ ਆਪਣਾ ਕਾਰੋਬਾਰ ਕਰ ਰਿਹਾ, ਉਹਦਾ ਕੋਈ ਇਹੋ ਜਿਹਾ ਰਿਕਾਰਡ ਨਹੀਂ, ਕ੍ਰਿਮੀਨਲ ਰਿਕਾਰਡ ਨਹੀਂ। ਇਹਨਾਂ ਨੇ ਇੱਕ ਬੰਦਾ ਫੜਿਆ ਜਿਹੜਾ ਨਸ਼ਾ ਤਸਕਰ ਸੀ, ਜਿਹੜਾ ਨਸ਼ਾ ਸਪਲਾਇਰ ਸੀ, ਉਹ ਬੰਦਾ ਫੜਿਆ। ਉਹਨੇ ਆਪਣੇ ਇੱਕ ਬਿਆਨ ਦਿੱਤੇ ਵੀ ਮੈਂ ਇਸ ਬੰਦੇ ਕੋਲੋਂ ਲੈ ਕੇ ਜਿਹੜਾ ਨਸ਼ਾ ਵੇਚਿਆ। ਕੋਈ ਇਨਕੁਆਰੀ ਨਹੀਂ। 5 ਮਹੀਨੇ ਪਹਿਲਾਂ ਪਰਚਾ ਹੋਇਆ ਸੀ। ਪਰ ਜੇ ਵਾਕਈ ਉਹ ਬੰਦਾ ਨਸ਼ਾ ਵੇਚਦਾ ਸੀ ਤਾਂ ਫਿਰ ਇਹਨਾਂ ਨੇ ਉਦੋਂ ਕਿਉਂ ਨਹੀਂ ਚੱਕਿਆ? 5 ਮਹੀਨਿਆਂ ਬਾਅਦ ਜਦੋਂ ਇਹਨਾਂ ਦਾ ਯੁੱਧ ਨਸ਼ਾ ਵਿਰੁੱਧ ਚੱਲ ਪਿਆ, ਅੱਜ ਉਹ ਮੁੰਡੇ ਨੂੰ ਚੱਕ ਕੇ, ਇੱਕ ਭੋਲੇ ਭਲੇ ਭਲੇ ਮਾਨਸ ਮੁੰਡੇ ਨੂੰ ਚੱਕ ਕੇ ਜੇਲ੍ਹ ਦੇ ਵਿੱਚ ਦੇ ਦਿੱਤਾ ਗਿਆ। ਅਸੀਂ ਪਰਸੋਂ ਦੇ ਫਿਰਨ ਡਏ ਆ ਵੀ ਮੁੰਡਾ ਵਧੀਆ ਸਹੀ ਆ ਮੁੰਡਾ, ਤੁਸੀਂ ਵੈਰੀਫਾਈ ਕਰੋ। ਜੇ ਤੁਹਾਡੀ ਇੰਟੈਲੀਜੈਂਸੀ ਦੇ ਕੋਲੇ ਦੀ ਗਲਤ ਰਿਪੋਰਟ ਹੈਗੀ ਤਾਂ ਅੰਦਰ ਦਿਓ, ਨਹੀਂ ਤਾਂ ਇਹ ਬੰਦਾ ਨਜਾਇਜ਼ ਹੈ, ਇਹਨੂੰ ਧੱਕਾ ਨਾ ਕੀਤਾ ਜਾਵੇ, ਇਹਦੇ ਪਰਿਵਾਰ ਨੂੰ ਰੋਲਿਆ ਨਾ ਜਾਵੇ। ਪਰ ਡੀਐਸਪੀ ਸਾਹਿਬ ਬਰਾੜ ਨੇ ਬਿਲਕੁਲ ਸਾਡੀ ਸੁਣਵਾਈ ਨਾ ਕਰਦੇ ਹੋਏ ਉਹ ਕਹਿਤਾ ਵੀ ਇਹਦੇ ਵਿੱਚ ਮੈਂ ਕੁਝ ਨਹੀਂ ਕਰ ਸਕਦਾ। ਐਦਾਂ ਦੇ ਪਤਾ ਨਹੀਂ ਕਿੰਨੇ ਕਿੰਨਾਂ ਨੇ ਨਜਾਇਜ਼ ਜਿਹੜੇ ਬੰਦੇ ਮਾੜਾ ਮੋਟਾ ਪੀਂਦੇ ਵੀ ਹੋਣਗੇ ਜਾਂ ਵੇਚਦੇ ਨਹੀਂ, ਉਹ ਪੀਂਦੇ ਹੋਣਗੇ, ਇਹੋ ਜਿਹੇ ਨਜਾਇਜ਼ਾਂ ਨੂੰ ਚੱਕ ਕੇ ਜੇਲ੍ਹਾਂ ਭਰਨ ਦੀ ਇਹਨਾਂ ਨੇ ਕੰਮ ਕੀਤਾ। ਔਰ ਰਿਕਾਰਡ ਦੇਖੋ, ਸਰਕਾਰ ਨੇ ਇਹਨਾਂ ਨੂੰ ਕਿਹਾ ਟਾਰਗੇਟ ਦਿੱਤਾ ਬਈ ਇੱਕ ਨਕੋਦਰ ਥਾਣੇ ਨੂੰ, ਨਕੋਦਰ, ਨੂਰਮਹਿਲ, ਜਿੰਨੇ ਨਕੋਦਰ ਵਿਧਾਨ ਸਭਾ ਦੇ ਵਿੱਚ ਪੈਂਦੇ ਆ ਥਾਣਿਆਂ ਨੂੰ 2000 ਬੰਦਾ ਇੱਕ ਦਿਨ 'ਚ ਅਸੀਂ ਲੈਣਾ, ਜਿੱਥੋਂ ਮਰਜ਼ੀ, ਜਿੱਥੇ ਮਰਜ਼ੀ ਪਰਚਾ ਕਰੋ, ਜਿਹਦੇ ਵਿੱਚ ਚੰਗੇ ਦੇ ਕਰੋ, ਮਾੜੇ ਦੇ ਕਰੋ, ਇਹ ਅਸੀਂ ਲੈਣੇ ਆ, ਜੇਲ੍ਹਾਂ ਅਸੀਂ ਭਰਨੀ ਆ। ਉਹੀ ਪੁਲਿਸ ਕਰਦੀ ਆ। ਨਜਾਇਜ਼ ਬੰਦੇ, ਜਿਹੜੇ ਭਲੇ ਮਾਨਸ ਬੰਦੇ ਮਾੜਾ ਮੋਟਾ ਪੀਂਦੇ ਹੋਣਗੇ, ਉਹਨਾਂ ਨੂੰ ਚੱਕ ਚੱਕ ਕੇ ਜੇਲ੍ਹ 'ਚ ਦੇਈ ਜਾਂਦੇ, ਪਰ ਜਿਹੜੇ ਸਪਲਾਇਰ ਆ ਉਹਨਾਂ ਨੂੰ ਹੱਥ ਪਾਉਣ ਦੀ ਇਹਨਾਂ ਦੀ ਔਕਾਤ ਹੀ ਹੈ ਨਹੀਂ।
ਤੁਹਾਡਾ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ ਕਿ ਤੁਸੀਂ ਅੱਜ ਸਾਡੇ ਇੱਥੇ ਗੱਲ ਸੁਣਨ ਲਈ, ਕੋਈ ਮੁੱਦਾ ਸੀਗਾ ਜਿਹੜੀ ਗੱਲ ਸੁਣਨ ਲਈ ਤੁਸੀਂ ਇੱਥੇ ਉਪਸਥਿਤ ਹੋਏ ਹੋ। ਸੋ ਮੈਂ ਸਾਡੇ ਬਹੁਜਨ ਸਮਾਜ ਪਾਰਟੀ ਦੇ ਸ਼ਹਿਰੀ ਪ੍ਰਧਾਨ, ਸਾਡੇ ਕਮਿਊਨਿਸਟਾਂ ਦੇ ਪ੍ਰਧਾਨ ਤੇ ਬਾਕੀ ਸਾਰੇ ਸਾਥੀ, ਸਾਡੇ ਸ਼ਹਿਰੀ ਕਾਂਗਰਸ ਦੇ ਪ੍ਰਧਾਨ, ਸਾਡੇ ਕੌਂਸਲਰ ਸਾਹਿਬ, ਅਸੀਂ ਸਾਰਿਆਂ ਦਾ ਇੱਥੇ ਧੰਨਵਾਦ ਕਰਦੇ ਹਾਂ। ਜਿਹੜਾ ਮਸਲਾ ਸੀਗਾ ਉਹ ਅਸੀਂ ਸ਼ਹਿਰ ਦੇ ਲਾਅ ਐਂਡ ਆਰਡਰ ਬਾਰੇ ਡਿਸਕਸ ਕਰਨ ਲਈ ਸਾਰੇ ਇਕੱਠੇ ਹੋਏ ਸੀ, ਕਿਉਂਕਿ ਜਿਹੜਾ ਨਕੋਦਰ ਸ਼ਹਿਰ ਹੈ ਉਹਦੇ ਵਿੱਚ ਇਸ ਵੇਲੇ ਲਾਅ ਐਂਡ ਆਰਡਰ ਦੀ ਬਹੁਤ ਬੁਰੀ ਸਥਿਤੀ ਬਣ ਗਈ। ਦਿਨੇ ਲੋਕਾਂ ਨੂੰ ਫਿਰੌਤੀਆਂ ਦੇ ਕਾਲ ਆਉਂਦੇ ਆ ਔਰ ਰਾਤ ਨੂੰ ਗੋਲੀਆਂ ਚੱਲ ਜਾਂਦੀਆਂ ਔਰ ਕਿੰਨੇ ਕਿੰਨੇ ਚਿਰ ਹੋ ਗਏ FIR register ਹੋਇਆਂ ਨੂੰ ਤੇ ਕੋਈ ਉਹਦਾ ਸੁਣਵਾਈ ਨਹੀਂ ਹੁੰਦੀ। ਔਰ ਜਿਹੜੀ ਸੱਤਾ ਧਿਰ ਹੈ, ਇਹਨਾਂ ਦੀ ਜੇ ਕਿਤੇ ਬੱਕਰੀ ਵੀ ਚੋਰੀ ਹੋ ਜਾਏ ਤੇ ਉਹਦਾ ਪਰਚਾ ਫਟਾਫਟ ਦੇ ਦਿੰਦੇ ਆ। ਸੋ ਮੈਂ ਇਹ ਗੱਲ ਜਦੋਂ ਅਸੀਂ ਇਹ ਡਿਸਕਸ ਕਰ ਰਹੇ ਸੀ ਇਸ ਇਸ਼ੂ ਦੇ ਉੱਤੇ, ਤੇ ਇੱਕ ਹੋਰ ਬੜਾ ਗੰਭੀਰ ਮਸਲਾ ਸਾਹਮਣੇ ਆਇਆ। ਉਹ ਇਹ ਆਇਆ ਕਿ ਜਿਹੜਾ ਇਹ ਯੁੱਧ ਨਸ਼ਿਆਂ ਵਿਰੁੱਧ ਇਹ ਸਰਕਾਰ ਨੇ ਚਲਾਇਆ ਸੀ, ਉਹਦੀ ਜਿਹੜੀ ਇਹ ਫੂਕ ਨਿਕਲਦੀ ਜਾਂਦੀ ਹੈ, ਝੰਡੇ ਭੇਜ ਦਿੰਦੇ ਆ ਘਰੋਂ, ਪਿੰਡਾਂ ਦੇ ਵਿੱਚ ਉਹ ਮਾਰਚ ਕਰਾਈ ਜਾਂਦੇ ਆ ਔਰ ਉਹਦੀ ਜਿਹੜੀ ਸਥਿਤੀ ਹੈ ਉਹ ਆਪਾਂ ਨਸ਼ਾ ਛਡਾਊ ਕੇਂਦਰ ਖੋਲ੍ਹੇ ਸੀ, ਆਪਾਂ ਡੋਟ ਦੇ ਸੈਂਟਰ ਖੋਲ੍ਹੇ ਸੀ। ਸਰਕਾਰ ਦੀ ਕੋਸ਼ਿਸ਼ ਸੀ ਕਿ ਜਿਹੜੇ ਪਿਛਲੀਆਂ ਸਰਕਾਰਾਂ ਦੀ ਵੀ ਇਹ ਕੋਸ਼ਿਸ਼ ਰਹੀ ਹੈ ਕਿ ਜਿਹੜੇ ਬੱਚੇ ਇਹਨਾਂ ਨਸ਼ਿਆਂ ਦੀ ਲਤ ਦੇ ਵਿੱਚ ਫਸ ਗਏ, ਉਹਨਾਂ ਨੂੰ ਕਿਸੇ ਤਰ੍ਹਾਂ ਬਾਹਰ ਕੱਢਿਆ ਜਾਵੇ। ਪਰ ਹੁਣ ਇੱਕ ਗੰਭੀਰ ਮਸਲਾ ਦੇਖਣ ਨੂੰ ਆਇਆ ਹੈ ਕਿ ਬੱਚਿਆਂ ਨੂੰ ਜੇਲ੍ਹਾਂ 'ਚ ਭੇਜਿਆ ਜਾ ਰਿਹਾ ਹੈ ਔਰ ਜੇਲ੍ਹਾਂ ਜਿਹੜੀਆਂ ਉਹ ਗੈਂਗਸਟਰਾਂ ਦਾ ਜਿਹੜੀ ਇੱਕ ਉਹ ਸਕੂਲ ਬਣਿਆ ਹੋਇਆ, ਜਿੱਥੋਂ ਟ੍ਰੇਨਿੰਗ ਲੈ ਕੇ ਤਾਂ ਬਾਅਦ ਦੇ ਵਿੱਚ ਉਹ ਦੂਜੇ ਪਾਸੇ ਨੂੰ ਚਲੇ ਜਾਂਦੇ ਔਰ ਲੁੱਟਾਂ ਖੋਹਾਂ ਦਾ ਕੀ ਹਾਲਾਤ ਹੋ ਗਿਆ। ਸਾਡੇ ਨਕੋਦਰ ਸ਼ਹਿਰ ਦੇ ਵਿੱਚ ਮੇਰਾ ਖਿਆਲ ਰੋਜ਼ ਦੋ ਤੋਂ ਤਿੰਨ ਵਾਰਦਾਤਾਂ ਹੁੰਦੀਆਂ ਚੋਰੀ ਦੇ ਮੋਟਰਸਾਈਕਲ, ਜੋ ਵਿਚਾਰਾ ਕਿਸੇ ਦਾ ਮਾਲ ਸੁਰੱਖਿਅਤ ਨਹੀਂ, ਕਿਸੇ ਦਾ ਸਮਾਨ ਸੁਰੱਖਿਅਤ ਨਹੀਂ। ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਪੁਲਿਸ ਪ੍ਰਸ਼ਾਸਨ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਜੇ ਕੋਈ ਵੀ ਸਾਥੀ ਨਸ਼ੇ ਦੇ ਵਿੱਚ ਕਾਰੋਬਾਰ ਕਰਦਾ ਹੈ, ਜਿਹੜਾ ਵੀ ਕੋਈ ਨਸ਼ੇ ਦੇ ਕਾਰੋਬਾਰ ਦੇ ਵਿੱਚ ਲੱਗਾ ਹੋਇਆ, ਉਹਨੂੰ ਜ਼ਰੂਰ ਜਿਹੜਾ ਉਹਦਾ ਬਣਦੀ ਸਜ਼ਾ ਜਿਹੜੀ ਹੈ ਦਿੱਤੀ ਜਾਵੇ ਕਾਨੂੰਨ ਦੇ ਹਿਸਾਬ ਨਾਲ। ਔਰ ਜੇ ਕੋਈ ਸਾਡਾ ਜਿਹੜਾ ਸਾਥੀ ਹੈ, ਜੇ ਕੋਈ ਬੱਚਾ ਹੈ, ਉਹ ਨਸ਼ਿਆਂ ਤੇ ਲੱਗ ਗਿਆ, ਉਹਦੇ ਪਰਿਵਾਰਾਂ ਨੂੰ ਪਰੇਸ਼ਾਨ ਨਾ ਕੀਤਾ ਜਾਵੇ, ਝੂਠੇ ਪਰਚੇ ਨਾ ਪਾਏ ਜਾਣ। ਮੈਨੂੰ ਲੱਗਦਾ ਹੈ ਕਿ ਇਹ ਕੰਪਨੀਆਂ ਵਾਂਗ, ਕਿਉਂਕਿ ਦਿੱਲੀ ਦੀ ਕੰਪਨੀ ਹੈ, ਇਹਨਾਂ ਨੇ ਟਾਰਗੇਟ ਦੇ ਦਿੱਤੇ, ਟਾਰਗੇਟ ਕੀ ਦੇ ਦਿੱਤੇ ਕਿ ਆ ਰੋਜ਼ ਇੰਨੇ ਬੰਦੇ ਫੜੋ ਜਾਂ ਉਹ ਫੜੋ, ਉਹਦੇ ਕਰਕੇ ਇਹ ਨਜਾਇਜ਼ ਪਰਚੇ ਪਾ ਪਾ ਕੇ ਜਿਹੜੇ ਬੱਚਿਆਂ ਨੂੰ ਅੰਦਰ ਕਰ ਰਹੇ ਹੈ, ਉਹਦੇ ਲਈ ਅਸੀਂ ਪੁਲਿਸ ਦੀ ਨਿੰਦਾ ਕਰਦੇ ਹਾਂ। ਔਰ ਸਾਡੇ ਜਿਹੜੇ ਸਾਥੀ ਹੈ ਮਾਹੂਵਾਲ ਤੋਂ, ਇਹਨਾਂ ਨੇ ਦੱਸਿਆ ਕਿ ਇਹਨਾਂ ਦੇ ਪਿੰਡ ਦੇ, ਇਹ ਤੁਹਾਨੂੰ ਡਿਟੇਲ 'ਚ ਦੱਸਣਗੇ, ਕੁਝ ਬੱਚੇ ਜਿਹੜੇ ਹੈ ਜਿਨ੍ਹਾਂ ਦਾ ਕੋਈ ਲੈਣਾ ਦੇਣਾ ਨਹੀਂ ਸੀ, ਉਹਨਾਂ ਨੂੰ ਨਸ਼ਾ ਤਸਕਰ ਬਣਾ ਕੇ ਜੇਲ੍ਹਾਂ 'ਚ ਭੇਜਤਾ। ਉਹਨਾਂ ਦੇ ਪਿੱਛੇ ਪਤਨੀਆਂ, ਬੱਚੇ ਰੁਲ ਰਹੇ ਨੇ। ਸੋ ਉਸ ਇਨਸਾਫ ਲਈ ਸਾਡੇ ਕਾਮਰੇਡ ਜੀ, ਕਿਉਂਕਿ ਇਸ ਮੁੱਦੇ ਦਾ ਜ਼ਿਆਦਾ ਇਹਨਾਂ ਨੂੰ ਸਮਝ ਹੈ, ਇਹਦੇ ਬਾਰੇ ਗੱਲ ਕਰਨਗੇ। ਪਰ ਅਸੀਂ ਤੁਹਾਡੇ ਮਾਧਿਅਮ ਰਾਹੀਂ ਪ੍ਰਸ਼ਾਸਨ ਨੂੰ ਔਰ ਸਪੈਸੀਫਿਕਲੀ ਪੁਲਿਸ ਪ੍ਰਸ਼ਾਸਨ ਨੂੰ ਕਹਿੰਦੇ ਕਿ ਇਹ ਕੋਈ ਵੀ ਇਦਾਂ ਦਾ ਕੰਮ ਨਾ ਕਰੋ ਕਿ ਪਰਿਵਾਰਾਂ ਨੂੰ ਜਿੱਥੇ ਪਰੇਸ਼ਾਨੀ ਹੋਵੇ, ਕਿਉਂਕਿ ਜਿਹੜੇ ਮੋਹਤਬਰ ਲੀਡਰ ਹੈ, ਜਦੋਂ ਕੋਈ ਹੁੰਦਾ ਉਹਦੇ ਮਗਰ ਜਾਣਾ ਪੈਂਦਾ ਤੇ ਪਰਿਵਾਰ ਦਾ ਕੋਈ ਕਸੂਰ ਨਹੀਂ, ਪਰਿਵਾਰ ਤਾਂ ਅੱਗੇ ਪਰੇਸ਼ਾਨ ਹੈ। ਜੇ ਉਹਨਾਂ ਦਾ ਬੱਚਾ ਇਸ ਚੱਕਰ 'ਚ ਫਸ ਗਿਆ, ਆਪਾਂ ਉਹਨਾਂ ਨੂੰ ਪਰੇਸ਼ਾਨ ਨਾ ਕਰੀਏ।